ਲੇਬਨਾਨ ਦੇ ਕਈ ਹਿੱਸਿਆਂ ਵਿੱਚ ਧਮਾਕੇ ਦੀ ਖਬਰ ਹੈ, ਜਿਸ ਨਾਲ ਸਤਾਈ ਸੌ ਤੋਂ ਵੱਧ ਜਣੇ ਫੱਟੜ ਹੋਏ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚ ਹਿਜ਼ਬੁੱਲਾ ਲੜਾਕੇ ਦੇ ਈਰਾਨੀ ਰਾਜਦੂਤ ਮੋਜਤਾਬਾ ਅਮਾਨੀ ਵੀ ਸ਼ਾਮਿਲ ਦੱਸਿਆ ਗਿਆ ਹੈ। ਇਹਨਾਂ ਧਮਾਕਿਆਂ 'ਚ ਅੱਠ ਵਿਅਕਤੀਆਂ ਦੀ ਮੌਤ ਹੋਣ ਦੀ ਖਬਰ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਸੰਚਾਰ ਲਈ ਵਰਤੇ ਜਾਂਦੇ ਪੇਜਰਾਂ ਵਿੱਚ ਵੱਡੀ ਗਿਣਤੀ ਵਿੱਚ ਧਮਾਕੇ ਹੋ ਗਏ, ਜਿਸ ਕਾਰਨ ਹਿਜ਼ਬੁੱਲਾ ਲੜਾਕਿਆਂ ਅਤੇ ਡਾਕਟਰਾਂ ਸਣੇ ਸਤਾਈ ਸੌ ਤੋਂ ਵੱਧ ਜਣੇ ਫੱਟੜ ਹੋ ਗਏ। ਹਿਜ਼ਬੁੱਲਾ ਦੇ ਇੱਕ ਅਧਿਕਾਰੀ ਮੁਤਾਬਿਕ, ਮੀਡੀਆ ਰਿਪੋਰਟ ਮੁਤਾਬਿਕ ਪੇਜਰਾਂ ਵਿੱਚ ਧਮਾਕਾ ਹੋਣਾ ਸੁਰੱਖਿਆ ਨਿਯਮਾਂ ਦੀ ਸਭ ਤੋਂ ਵੱਡੀ ਉਲੰਘਣਾ ਹੈ। ਇਹ ਪੇਜਰ ਹਿਜ਼ਬੁਲ ਲੜਾਕਿਆਂ ਦੇ ਹੱਥ ਵਿੱਚ ਹੀ ਫਟ ਗਏ। ਇੱਕ ਹੋਰ ਅਧਿਕਾਰੀਆਂ ਨੇ ਮੰਨਿਆ ਹੈ ਕਿ ਇਹ ਇਜ਼ਰਾਈਲ ਹਮਲਾ ਹੈ। ਜ਼ਿਕਰਯੋਗ ਹੈ ਕਿ ਇਜ਼ਰਾਈਲ ਅਤੇ ਈਰਾਨ ਦੇ ਸਮਰਥਨ ਵਾਲੇ ਹਿਜ਼ਬੁੱਲਾ ਪਿਛਲੇ ਇੱਕ ਸਾਲ ਤੋਂ ਇੱਕ ਦੂਜੇ ਦੇ ਹਮਲੇ ਕਰ ਰਹੇ ਨੇ। ਇਸ ਸੰਬੰਧੀ ਇਜ਼ਰਾਈਲ ਫੌਜ ਦੇ ਅਧਿਕਾਰੀਆਂ ਮੁਤਾਬਿਕ ਧਮਾਕਿਆਂ ਬਾਰੇ ਟਿੱਪਣੀ ਕਰਨ ਤੋਂ ਇਨਕਾਰ ਕੀਤਾ ਗਿਆ ਹੈ। ਤਾਂ ਲੇਬਨਾਨ ਦੇ ਵਿੱਚ ਪੇਂਜਰਾ 'ਚ ਧਮਾਕੇ ਹੋਏ ਨੇ, ਸਤਾਈ ਸੌ ਤੋਂ ਵੱਧ ਜਣੇ ਫੱਟੜ ਦੱਸੇ ਜਾ ਰਹੇ ਨੇ, ਕਈ ਜਣਿਆਂ ਦੀ ਮੌਤ ਹੋਣ ਦੀ ਵੀ ਖਬਰ ਹੈ।